ਸਤਿ ਸ੍ਰੀ ਅਕਾਲ ਬਾਈ ਜੀ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਬਾਈ ਆਪਣੇ ਉਡਾਏ ਵਿੱਚ kabutar ਉਡਾਈ ਪਕੜਿਆ ਵਾ, ਬਾਕੀ ਦੇਖਦੇ ਆ, ਕਰਦੇ ਬਾਈ ਇਹ ਗੱਲਬਾਤ। ਹੋਰ ਬਾਈ ਕਿਵੇਂ ਆ?
ਵਧੀਆ ਬਾਈ, ਠੀਕ ਠਾਕ ਆ।
ਹੋਰ ਕਿਆ ਕਰਦੇ ਤੇ ਅੱਜ?
ਬਸ ਹੈਂ ਬਾ ਕੁਛ ਨੀ, kabutar ਉਡਾਇਆ ਵਾ ਅੱਜ, ਬਾਜੀ ਛੱਡਣੀ ਹੁਣ।
ਕਿਆ ਕਰਦੇ ਅੱਜ? ਹਾਂ।
ਤੇ ਆਪਣੇ ਖੁੱਡੇ 'ਚ ਬਾਈ kabutar ਜੋੜਿਆਂ ਵਾਲੇ ਚੋਂ ਚੱਕਿਆ ਇੱਕ, ਉਹ ਉਡਾਉਣ ਲੱਗਿਆ।
ਹੂੰ।
kabutar ਆ ਲਾਲ ਟੌਰੀ ਦਾ ਉੱਡ ਰਿਹਾ, ਚਿੱਟੀ ਅੱਖਾਂ ਦਾ।
ਹੂੰ।
ਛੱਡ ਕੇ ਦੇਖਣਾ ਹੁਣ।
ਅੱਛਾ।
ਹਾਂ, ਤੇ ਬਾਕੀ ਆ ਬਾਈ ਜਿਹੜੇ ਕਬੂਤਰਾਂ ਦੇ ਇਹਨਾਂ ਦਿਨਾਂ ਦੇ ਵਿੱਚ ਜਿੱਦਾਂ ਕਿ ਨਾ ਮੂੰਹ ਜਿਹਾ ਪੱਕਦਾ ਹੈ ਨਾ ਬਾਈ, ਉਹਦਾ ਖਾਤਰ ਨਾ ਇਹਨਾਂ ਦਾ ਗਲਾ ਜਿੱਕਣਾ ਗਰਮੀ ਕਾ ਪੈਣ ਕਰਦਾ, ਕਬੂਤਰਾਂ ਦਾ ਮੂੰਹ ਪੱਕਦਾ।
ਹੂੰ। ਹੂੰ ਹੂੰ।
ਇੱਕ ਵਾਰ ਇਹਨਾਂ ਨੂੰ ਨਾ ਜਿੱਕਣਾ ਨਾ ਮੰਨ ਕੇ ਚਲੋ ਵੀ ਇੱਕ ਤਾਂ ਗਲੈਸਰੀਨ ਦੀ ਉਹ ਆਉਂਦੀ ਹੈ ਜਿਹੜੀ ਸੀਸੀ, ਉਹਨੂੰ ਨਾ ਖੰਭ ਦੇ ਅੱਗੇ kabutar ਦਾ ਖੰਭ ਲੈ ਕੇ ਨਾ ਉਹ ਲਾ ਕੇ ਉਹਦੇ ਹਲਕ ਤੱਕ ਐਂ ਘੁਮਾ ਦਿਆ ਕਰੋ, ਫੇਰਦੇ ਕਰੋ।
ਹੂੰ। ਹੂੰ। ਹੂੰ।
ਤੇ ਬਾਕੀ ਆ ਵੀਰੇ ਉਹਨੂੰ ਠੰਡੀਆਂ ਚੀਜ਼ਾਂ ਜਿੱਕਣਾ ਕਿ ਆਪਣਾ ਇੱਕ ਅੱਧੀ ਵਾਰ ਵਿੱਚ ਨੂੰ ਬੀਕਾਸੂਲ ਵਗੈਰਾ ਕੈਪਸੂਲ ਵੀ ਦੇ ਦਿਆ ਕਰੋ, kabutar ਨੂੰ ਪਿਲਾ ਦਿਆ ਕਰੋ।
ਹੂੰ।
ਜੇ ਇਹ ਨਹੀਂ ਦੇਣੇ ਤਾਂ ਉਹ ਤੋਂ ਬਾਅਦ ਵਧੀਆ ਚੀਜ਼ ਹੈਗੀ ਹੈ, ਸਭ ਤੋਂ ਵਧੀਆ ਸੌਂਫ ਆ, ਹੈ ਨਾ।
ਹੂੰ। ਹੂੰ।
ਜਿੱਕਣਾ ਵੀ ਆਪਾਂ ਜਿਹੜੀ ਚੀਜ਼ਾਂ ਪਾਣੀ ਬਣਾਉਣ ਵਿੱਚ ਪਾਉਂਦੇ ਆ, ਹੈ ਨਾ, ਉਹ ਚੀਜ਼ਾਂ ਦਾ ਵਿੱਚ ਮਿਸ਼ਰਣ ਜਾਂ ਪਾਣੀ ਜਿਹੜਾ ਬਣਿਆ ਹੋਇਆ ਹੀ ਆ, ਉਹੀ ਕਬੂਤਰਾਂ ਨੂੰ ਇੱਕ ਅੱਧੀ ਵਾਰ ਲਾ ਦੇਵੇ, ਉਹ ਵੀ ਚੰਗਾ ਹੈ।
ਹੂੰ। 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 ਹੂੰ।
ਹਾਂ, ਕਿਉਂਕਿ ਬਾਈ ਗਰਮੀ ਨਿਕਲ ਜਾਂਦੀ kabutar ਦੇ ਅੰਦਰ ਤੋਂ।
ਠੀਕ ਆ।
ਹਾਂ, ਤੇ ਬਾਈ ਜਿੱਕਣਾ ਕਿ ਹੁਣ ਬਾਜੀ ਛੱਡਣੀ ਆਪਾਂ ਨੇ, ਦੇਖਦੇ ਹਾਂ। ਤੇ ਬਾਈ ਅੱਜ ਉਡਾਈ ਕਰਾਤੀ kabutar ਦੀ।
ਹੂੰ।
ਤੇ ਬਾਈ ਦੋ ਇੱਕ ਬੱਚਾ ਨਵਾਂ ਆ ਤੇ ਆਪਣੇ ਕੋਲ ਇੱਕ ਬੱਚਾ ਬਣਿਆ ਤਾਂ ਹੁਣ ਉਹ ਵੀ ਉਡਾਇਆ ਅੱਜ।
ਹੂੰ।
ਤੇ ਬਾਈ ਇਹ ਤਾਂ ਚਲੋ ਭਾਦੋਂ ਮੈਂ ਛੱਡੂਗਾ ਗਾਹਾਂ। ਤੇ ਬਾਕੀ ਜਿਹੜਾ ਬੜਾ kabutar ਆ ਉਹਦੇ ਕਰਕੇ ਬਾਜੀ ਦੇਖਾਂਗੇ। ਅੱਜ ਰਵੀ ਦੇ ਹੀ ਬਾਜੀ ਗਏ ਵੇ ਕੱਲ੍ਹ ਨੂੰ।
ਹੂੰ। ਕੱਲ੍ਹ ਜਾਣਾ। ਹੂੰ।
ਅੱਛਾ, ਤੇ ਚਾਚੇ ਕਹਿੰਦੇ ਤਾਂ ਬਾਈ ਬਾਜੀ ਉੱਧਰ ਕੱਲ੍ਹ ਨੂੰ ਜਾਉਂਗੇ ਉਹ। ਤੇ ਉਹ ਬਾਕੀ ਆ ਜਿਹੜੀ ਮੌਕੇ 'ਤੇ ਗੱਲ ਕਰਾਂਗੇ ਇੱਥੇ ਬਾਜੀ 'ਤੇ ਜਾ ਕੇ, ਤੇ ਦੇਖਦੇ ਕੱਲ੍ਹ ਛੁੱਟੀ ਕਰਦੇ ਆ। ਤੇ ਬਾਈ ਹੁਣ ਨਵੇਂ ਬੱਚੇ ਹੁਣ ਬਣੇ ਆ ਜੋੜਿਆਂ ਦੇ ਜਿਹੜੇ ਹੁਣ ਲਾਏ ਵੇ ਤੇ ਨਵੇਂ, ਕਿਉਂਕਿ ਬਾਈ ਉਡਾਉਣ ਵਾਲਾ kabutar ਇੱਕ ਵੀ ਨਹੀਂ ਤੇ ਰਿਹਾ। ਆਪਾਂ ਨੇ ਆਪਣੇ ਵੰਡ ਦੇ ਤੇ kabutar ਜਿਹੜੇ ਵੀ ਉਡਾਉਣ ਵਾਲੇ ਤੇ। ਤੇ ਹੁਣ ਕੋਈ ਗੱਲ ਨਹੀਂ, ਭਾਦੋਂ ਤੱਕ ਛੱਡ ਲਾਂਗੇ ਫਿਰ। ਹੁਣ ਤਾਂ ਆਹੀ ਪਲੈਨਿੰਗ ਆ, ਬੱਚੇ ਜਿਹੜੇ ਹੁਣ ਤੇ ਆ ਭਾਦੋਂ 'ਚ ਛੱਡ ਹੋ ਜਾਣੇ ਆ। ਤੇ ਬਾਕੀ ਆ ਬਾਈ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣੀ ਆ।
ਵਧੀਆ ਉਡਾਇਆ ਬੈਠਾ ਨਵਾਂ ਬੱਗਾ ਸਾਰਾ ਹੀ।
ਹਾਂ,
ਰੰਗ ਲਾ ਲੈਣਾ ਸਾਲੇ ਨੂੰ, ਰੰਗ ਲਾ ਲੈਣਾ ਥੋੜਾ ਬਹੁਤਾ।
ਹੈਂ ਕਬੂਤਰੀਆਂ ਦਾ ਹੁਣ ਨਾ ਜਿੱਕਣਾ ਬੱਚੇ ਦੇ ਜਿਹੜੇ ਇੱਕ ਬਾਈ ਵਿੱਚ ਨੂੰ ਇੱਕ ਆਂਡਾ ਖਰਾਬ ਵੀ ਹੋਇਆ ਤਾ ਨਾ ਜਿਹੜਾ ਕਬੂਤਰੀਆਂ ਦਾ, ਉਹ ਆਪਾਂ ਨੇ ਇੱਧਰ ਉੱਧਰ ਉਲਟ ਫੇਰ ਕਰਤਾ, ਇਹ ਦੋ ਇਕੱਠੇ ਕਰਤੇ ਇੱਕ ਦੇ ਵਿੱਚ ਨਿਸ਼ਾਨ ਲਾ ਕੇ, ਵਿੱਚ ਆਂਡੇ ਖਰਾਬ ਵੀ ਹੋ ਗਏ।
ਹੂੰ। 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 ਉਹ ਨੀਲੀ ਨੀਲੀ ਡੱਬੀ ਵੀ ਜੋੜਿਆ ਪਰ, ਨੀਲੀ ਡੱਬੀ
ਹੈਂ ਹਾਂ ਹਾਂ ਜੋੜਿਆ ਜੋੜਿਆ।
ਆਂਡਾ ਦਿੱਤੇ ਬਣੇ।
ਹੂੰ, ਮੈਂ ਜਿਹੜੀ ਇਹ ਤੇ ਪਲਾਉਣੇ ਨਹੀਂ ਹੈਗੇ ਜਿਹੜੇ kabutar ਆਏ ਵੇ ਆਪਣੇ ਕੋਲ, ਆਪਾਂ ਨੇ ਉਹਨਾਂ ਤੇ ਬੱਚੇ ਨਹੀਂ ਪਲਾਉਣੇ ਹੈਗੇ।
ਹੂੰ। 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 ਹੂੰ।
ਉਹਨਾਂ ਦੇ ਤਾਂ ਆਪਾਂ ਨੇ ਬਸ ਦੂਏ ਕਬੂਤਰਾਂ ਹੇਠ ਰੱਖ ਕੇ ਬੱਚੇ ਪਲਾਉਣੇ, ਕਿਉਂਕਿ ਉਹਦੇ ਬਾਈ ਦੋ ਬਣ ਜਾਂਦੇ ਆ ਫਿਰ, ਨਹੀਂ ਤਾਂ ਉਹ ਇੱਕ ਵੀ ਨਹੀਂ ਬਣਦਾ ਹੈਗਾ ਕਈ ਵਾਰ।
ਹੂੰ। ਹੂੰ। ਹੂੰ।
ਇੱਕ ਦੂਏ ਹੇਠ kabutar ਦੇ ਨਾ ਬਦਲ ਬਦਲ ਕੇ ਬੱਚੇ ਕਢਾ ਲਵੇ, ਜਿੱਕਣਾ ਵੀ ਆਪਾਂ ਕਿਸ ਤੋਂ ਬੱਚੇ ਕਢਾਉਣ kabutar ਲੈਂਦੇ ਆ ਨਾ, ਉਹਦਾ ਕਹਾਂ ਇੱਕ ਦੂਏ ਦੇ ਹੇਠ ਆਂਡੇ ਦੇ ਦਵਾ ਕੇ, ਨਾਲੇ ਤਾਂ ਅਗਲੇ ਦਾ kabutar ਵੀ ਖਰਾਬ ਨਹੀਂ ਹੁੰਦਾ ਹੈਗਾ ਤੇ ਨਾਲੇ ਬਾਈ ਆਪਣੇ ਬੱਚੇ ਬਣ ਜਾਂਦੇ ਆ।
ਹੂੰ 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 ਹੂੰ
ਐਦਾਂ kabutar ਸੈੱਟ ਰਹਿੰਦੇ kabutar ਫਿਰ। ਤੇ ਫਿਲਹਾਲ ਤਾਂ ਵੀਰੇ ਐਤਕੀ kabutar ਸਹੀ ਆ, ਕਿਉਂਕਿ ਵਿੱਚ ਨੂੰ ਵਿਚਾਲੇ ਬਾਈ ਆਪਾਂ ਇਹਨਾਂ ਦੇ ਵਿੱਚ ਨੂੰ ਘੜਿਆਂ ਦੇ ਵਿੱਚ ਜਿੱਕਣਾ ਕਿ ਗੁਲਾਬ ਜੈਲ ਵਗੈਰਾ ਹੋਰ ਕਈ ਚੀਜ਼ਾਂ ਇੱਕਣਾ ਵਿੱਚ ਨੂੰ ਪਾਈ ਜਾਂਦੇ ਆ।
ਹੂੰ
ਬਾਕੀ ਜਿਹੜਾ ਇਸ ਔਲੇ ਦਾ ਮੁਰੱਬਾ ਏ ਬਾਈ, kabutar ਨੂੰ ਉਹ ਵੀ ਖਿਲਾਈ ਜਾਈਦਾ।
ਹੂੰ
ਇੱਕ ਕਿੰਨੇ ਕਾ ਥੋੜ੍ਹੇ ਜਿਹੇ ਤਾਂ ਜੋੜੇ ਆ ਆਪਣੇ ਕੋਲ, ਪੰਜ ਛੇ ਜੋੜੇ ਆ, ਤੇ ਵਿੱਚ ਨੂੰ ਬਾਈ ਫਾੜੀ ਜਿਹੀ ਤੋੜ ਕੇ ਸਾਰਿਆਂ ਦੇ ਮੂੰਹ 'ਚ ਇੱਕ ਇੱਕ ਪੀਸ ਪਾ ਦਈਦਾ।
ਹੂੰ ਹੂੰ
ਚੰਗਾ ਹੀ ਆ ਯਾਰ, ਜੋ ਨਾ ਦਿੰਦੇ ਆਪਾਂ। ਜੇ ਕਿ ਜਿਹੜੇ kabutar ਨੂੰ ਬਾਈ ਖੁਰਾਕ ਮਿਲਦੀ ਨਾ ਇਹਨਾਂ ਦਿਨਾਂ ਦੇ ਵਿੱਚ ਵਧੀਆ, ਜਿੱਕਣਾ ਡਾਇਟ ਕੱਲੀ ਕਣਕ ਪਰੇ, ਚਲੋ ਫਿਲਹਾਲ ਆਪਾਂ ਜੋੜਾ ਨਹੀਂ ਰੱਖ ਸਕਦੇ, ਇਹਨਾਂ ਨੂੰ ਵਿੱਚ ਨੂੰ ਬਾਈ ਮਿਕਸ ਦਾਣਾ ਵੀ ਪਾਉਣਾ ਚਾਹੀਦਾ ਹੈ।
ਹੂੰ ਹੂੰ
ਤੇ ਉਹਦੇ ਨਾਲ ਕਿਆ ਹੁੰਦਾ ਹੈ, kabutar ਬਿਮਾਰੀ 'ਚ ਬਹੁਤ ਘੱਟ ਆਉਂਦਾ। ਜਿਹੜੇ kabutar ਨੂੰ ਖੁਰਾਕ ਮਿਲਦੀ ਆ, ਉਹ ਬਿਮਾਰੀ ਦੇ ਘੱਟ ਹੁੰਦਾ ਹੈ ਕਾਰਨ ਉਹਦੇ ਵਿੱਚ ਆਉਣ ਦੇ, ਕਿਉਂਕਿ ਉਹਦੇ ਸਰੀਰ ਨੂੰ ਬਾਈ ਕੈਲਸ਼ੀਅਮ, ਪ੍ਰੋਟੀਨ, ਚਲੋ ਜੇ ਦਾਣੇ ਹੀ ਪਾਉਣੇ ਇਕੱਲੇ ਤਾਂ ਉਹਦੇ ਨਾਲ ਬਾਈ A to Z multi pro ਮੈਂ ਉਹਦੇ ਮਲਟੀ ਵਿਟਾਮਿਨ ਦੇ ਨਾ ਲਿਕੁਇਡ ਸੀਸੀ ਲਿਆਵੇ, ਉਹਨੂੰ ਫਿਰ ਘੜੇ ਦੇ ਵਿੱਚ ਘੋਲ ਕੇ ਦਾਣਿਆਂ ਦੇ ਨਾਲ ਉਹ ਪਿਲਾਈ ਜਾਵੇ।
ਹੂੰ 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 ਹੂੰ
ਉਹਦੇ ਕਰਕੇ ਕਿਆ ਸਰੀਰ ਦੇ ਤੱਤ ਆ ਜਿਹੜੇ ਹੋਰ ਚੀਜ਼ਾਂ ਦੀ ਲੋੜ ਹੁੰਦੀ ਆ ਉਹਨੂੰ ਉਹ ਮਿਲੀ ਜਾਂਦੀ ਹੈ।
ਹੂੰ ਠੀਕ।
ਇਕੱਲੀ ਕਣਕ ਦੇ ਵਿੱਚ ਸਾਰੇ ਇੱਕੋ ਤੱਤ ਆ, ਉਹ ਉਹਨੂੰ ਮਿਲਣਾ ਉਹੀ।
ਹੂੰ ਹੂੰ
ਤੇ ਬਾਕੀ ਬਾਈ ਜਿਹੜੇ ਕਿ ਹੋਰ ਚੀਜ਼ਾਂ ਦਾ ਹੈ ਹਨਾ, ਉਹਨੂੰ ਸਰੀਰ ਨੂੰ ਹੋਰ ਵੀ ਲੋੜ ਹੁੰਦੀ ਕਈ ਚੀਜ਼ਾਂ ਦੀ, ਉਹਨੂੰ ਬਾਈ ਉਹ ਜਿਹੜਾ A to Z multi ਉਹਦੇ ਵਿੱਚ ਸਾਰਾ ਕੁਝ ਆ ਜਾਂਦਾ, ਉਹ ਦੇਣਾ ਚਾਹੀਦਾ।
ਹੂੰ
ਘੜੇ ਵਿੱਚ ਪਾਣੀ ਕਢਾਟ ਘੋਲ ਦੇਵੇ ਹਫ਼ਤੇ ਕੁ ਬਾਅਦ, ਉਹ ਚੰਗਾ ਹੈ।
ਹੂੰ ਠੀਕ ਹੈ।
ਹਾਂ,
ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ।
ਤੇ ਬਾਕੀ ਅੱਜ ਕੋਈ ਐਡੀ ਗੱਲ ਖਾਸ ਗੱਲਬਾਤ ਹੈ ਨਹੀਂ ਤੀ ਕਰਨੇ ਨੂੰ, ਤੇ ਚਲੋ ਮੈਂ ਕਿਹਾ ਵੀਰਾਂ ਤੱਕ ਥੋੜ੍ਹੀ ਜਾਣਕਾਰੀ ਪਹੁੰਚਾਈਏ।
ਠੀਕ ਹੈ ਜੀ।
ਤੇ ਧੰਨਵਾਦ ਵੀਰੇ, ਮਿਲਦੇ ਆ ਫਿਰ ਆਪਾਂ ਕਿਸੇ ਬਾਜੀ ਵਿੱਚ, ਉੱਥੇ ਜਾ ਕੇ ਆਪਾਂ ਵਧੀਆ ਕੋਈ ਹੈ ਨਾ ਗੱਲਬਾਤ ਬਣਾ ਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ ਤੇ ਬਾਜੀ ਦਾ ਜਿਹੜੀ ਲਾਈਵ ਹੋਊਗੀ ਜਿੱਦਾਂ ਵੀ ਤੁਹਾਨੂੰ ਫੋਨ ਦੇ ਉੱਤੇ ਦਿਖਾਵਾਂਗੇ।
ਠੀਕ ਹੈ ਜੀ।
ਧੰਨਵਾਦ ਸਾਰੇ ਭਰਾ।